ਵਾਲੇ ਨੋਟ ਕਰ ਲਿਓ, ਦਿੜਬੇ ਵਾਲਿਆਂ ਨੂੰ ਪਤਾ ਹੈ ਤੇ ਮਲਕ ਵਾਲੇ ਨੋਟ ਕਰ ਲਓ, ਜਦੋਂ ਤੱਕ 30 ਪੁਆਇੰਟ ਨਹੀਂ ਹੁੰਦੇ, ਨਿੱਕਾ ਖਾੜਾ, ਜਦੋਂ ਤੱਕ 30 ਪੁਆਇੰਟ ਨਹੀਂ ਹੁੰਦੇ ਜਦ ਤੱਕ ਮੈਚ ਨਹੀਂ ਬੰਦ ਹੋਣਾ। 15-15 ਮਤਲਬ।
ਹਾਂਜੀ, ਪ੍ਰੀਤਮ ਸਿੰਘ ਜੀ ਦਾ ਦੋਤਾ ਹਨੀ ਘਲਾਲ ਬਾਪੂ ਜੀ, ਉਹ ਸੰਪਰਕ ਕਰੇ ਜੀ ਆਪਣੇ ਬਾਪੂ ਜੀਆਂ ਨਾਲ ਆ ਕੇ। ਹਨੀ ਘਲਾਲ, ਬੇਨਤੀ ਹੈ ਜੀ। ਫਾਈਨਲ ਮੈਚ ਅੱਜ ਦੇ ਕਬੱਡੀ ਕੱਪ ਦਾ ਕਹਿੰਦੇ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ, ਕਿ ਫਾਈਨਲ ਮੈਚ ਵਿੱਚ ਮਿੱਤਰੋ ਪਟਾਕੇ ਪੈਣਗੇ ਰੇਡਰਾਂ ਦੇ ਨਾਲ ਜਦ ਜਾਫੀ ਖਹਿਣਗੇ। ਐਨ ਸਿਰੇ ਦਾ ਮੈਚ ਹੈ, ਬੈਸਟ ਰੇਡਰ ਤੇ ਜਾਫੀ ਲਈ ਮੋਟਰਸਾਈਕਲ ਹੈ। ਪਾਲੀ ਦਾ ਵੀ ਧੰਨਵਾਦ ਹੈ ਸਾਡੇ ਵੀਰ ਦਾ, ਪਾਲੀ ਹੁਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਢੰਡੋਲੀ ਵਾਲੇ ਗਗਨ ਦੀਆਂ ਤਿੰਨ ਕਬੱਡੀਆਂ ਤੇ ਰਾਜੂ ਯੂਕੇ ਵੱਲੋਂ 500 ਰੁਪਏ ਦੇ ਮਾਨ ਸਨਮਾਨ ਹੋਣਗੇ। ਬੇਨਤੀ ਹੈ ਵੀ ਟੀਮਾਂ ਪਲੀਜ਼ ਮੈਚ ਸ਼ੁਰੂ ਕਰ ਦਿਓ ਜਲਦੀ ਹੁਣ। ਦਿੜਬੇ ਵਾਲੇ 20-20 ਰੇਡਾਂ ਮੰਗਦੇ ਆ ਤੇ ਮਲਕ ਵਾਲੇ ਕਹਿੰਦੇ 25-25 ਦੇ ਦਿਓ, ਪਰ ਬੇਨਤੀ ਵੀ ਖੜਤਾ ਜੋ ਆਪਾਂ ਮੈਚ ਸ਼ੁਰੂ ਕਰੀਏ ਜਲਦੀ।
ਹਾਂਜੀ ਸਰਜੀਤ ਜੀ, ਇਧਰ ਮਾਈਕ ਤੁਹਾਡੇ ਹਵਾਲੇ ਹੈ ਜੀ। ਸਨਮਾਨ ਹੋਣ ਲੱਗਿਆ ਜੀ ਗੁਰਪ੍ਰੀਤ ਜੰਗੀਆਣਾ ਅਤੇ ਬਲਜੀਤ ਡਾਕਟਰ ਕਾਲੋਕੇ।
ਬਾਤ ਖੁਸ਼ੀ ਦੀ
365 ਕੈਮਰਾਮੈਨ ਆਵੇ ਜੀ ਗਰਾਊਂਡ ਜਲਦੀ, ਮਾਈਕ ਤੇ ਸਰਜੀਤ ਕਕਰਾਲੀ ਜੀ।
ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਜੰਗੀਆਣੇ ਦੇ ਗੁਰਪ੍ਰੀਤ ਦਾ ਤੇ ਨਾਲ ਡਾਕਟਰ ਬਲਜੀਤ ਕਾਲੋਕੇ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ, ਜੋ ਬੱਬੂ ਦੇ ਪਿਆਰ ਨੂੰ, ਇਸ ਨੌਜਵਾਨ ਦੀ ਬੇਨਤੀ ਨੂੰ ਮੰਨਦੇ ਹੋਏ ਇਹ ਸਾਡੇ ਭਰਾ ਇਸ ਮੇਲੇ ਦੇ ਵਿੱਚ ਪੁੱਜੇ। ਤੇ ਬੇਨਤੀ ਵੀ ਬਾਈ ਜੀ, ਪਾਣੀ ਵਾਲਿਆ ਤੂੰ ਤਾਂ ਬਾਈ ਥੋੜਾ ਜਿਹਾ ਹੋ ਜਾ ਸਾਈਡ ਤੇ ਨੂੰ। ਟੀਮਾਂ ਨੋਟ ਕਰ ਲਓ ਵੀ ਜਿਹੜਾ ਬੈਸਟ ਲਈ ਡੇਢ ਨਹੀਂ ਗਿਣਿਆ ਜਾਣਾ, ਦੋਨੋਂ ਟੀਮਾਂ ਨੋਟ ਕਰ ਲਿਓ। ਇਹ ਕਮੇਟੀ ਨੇ ਹੁਣੇ ਹੁਣ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਬੈਸਟ ਰੇਡਰ ਬਣਨਾ ਹੈ, ਪਹਿਲਾ 1.5 ਪੁਆਇੰਟ ਜਿੱਤ ਲਈ ਗਿਣਿਆ ਜਾਣਾ ਹੈ, ਪਰ ਬੈਸਟ ਲਈ ਇੱਕੋ ਹੀ ਪੁਆਇੰਟ ਗਿਣਿਆ ਜਾਣਾ ਹੈ। ਜੇ ਕੋਈ ਪੁਆਇੰਟ ਕਾਮਨ ਹੋ ਜਾਂਦਾ, ਉਹ ਕਹਿੰਦੇ ਅੱਧਾ ਅੱਧਾ। ਲਓ ਮੇਰੀ ਬੇਨਤੀ ਹੈ ਸੰਗਤ ਨੂੰ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਉਹ ਹੋ ਜਾਓ ਗਰਮ ਜੇ, ਮਾਰ ਦਿਓ ਇੱਕ ਵਾਰੀ ਲਲਕਾਰਾ ਜਾ ਜ਼ੋਰਦਾਰ। ਕਿਆ ਬਾਤ ਹੈ। ਲਓ ਪਹਿਲੀ ਕਬੱਡੀ ਵੇਖੋ, ਨੌਜਵਾਨ ਘਕਨਾ ਬੱਡੋ ਵਾਲੀਆ ਤੇ ਉਧਰ ਹੁਸ਼ਿਆਰਾ ਬਾਪਰੀਆ। ਏ ਬੱਲੇ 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 ਬੱਲੇ, ਇਹ ਆ ਹੁਸ਼ਿਆਰਾ ਬਾਪਰ ਦਾ ਸਿਰੇ ਦਾ ਜੱਫਾ ਲਾਉਂਦਾ ਹੋਇਆ ਤੇ ਤਾੜੀਆਂ ਮਾਰਦੇ ਹੁਸ਼ਿਆਰੇ ਦੇ ਨਾਂ ਦੀਆਂ। ਪਹਿਲਾ ਜੱਫਾ ਬਾਪਰੀਏ ਹੁਸ਼ਿਆਰੇ ਨਾਲ ਕੇ ਦਿੜਬੇ ਦੀ ਟੀਮ ਦੇ ਹਿੱਸੇ ਇਹ ਪਹਿਲਾ ਅੰਕ ਜਿਹੜਾ ਜੋੜ ਦਿੱਤਾ ਹੈ। ਪੂਰੀਆਂ 30 ਕਬੱਡੀਆਂ ਪੈਣ ਤੋਂ ਬਾਅਦ ਮੈਚ ਬੰਦ ਹੋਣਾ ਹੈ, ਇਹ ਵੀ ਦੋਨੋਂ ਟੀਮਾਂ ਨੋਟ ਕਰ। ਤੇ ਨੋਨੇ ਬਾਈ ਜੀ ਬਿਠਾ ਲੈ ਇੰਨਿਆਂ ਕੁ ਨੂੰ। ਜੱਸੇ ਪਲੀਜ਼ ਬੈਠ ਕੇ ਲਿਖ ਦਿਓ ਯਾਰ।
ਸ਼ਿਮੇ ਤੁਸੀਂ ਬੈਠ ਕੇ ਲਿਖ ਦਿਓ ਪਲੀਜ਼। ਗਗਨ ਕਹਿੰਦੇ ਵੀ ਢੰਡੋਲੀ ਵਾਲੇ ਦੀਆਂ ਤਿੰਨ ਕਬੱਡੀਆਂ ਤੇ 500 500 ਲੱਗਿਆ ਹੋਇਆ ਰਾਜੂ ਯੂਕੇ ਦੇ ਵੱਲੋਂ। ਤੇ ਮਲਕ ਵਾਲਾ ਹੈਪੀ ਜੱਫਾ ਲਾਊ ਕਿ ਨਹੀਂ? ਇਹ ਹੈ ਮਲਕ ਦਾ ਹੈਪੀ। ਇੱਕ ਪਾਸੇ ਮਹਿੰਦਰ ਸਿੰਘ ਸੁਹਾਣੇ ਦੀ ਟੀਮ ਦੀ ਆ ਐਨ ਕਹਿੰਦੇ ਵੀ ਖਿਡਾਰੀ ਅਤੇ ਦੂਜੇ ਪਾਸੇ ਮਲਕ ਵਾਲਾ ਹੈਪੀ। 500 ਰੁਪਿਆ ਪਹਿਲੇ ਜੱਫੇ ਦਾ। ਲੈ ਵੀ ਗਾਮਿਆ, ਉਧਰ ਫੜਾ ਦੀ ਜਰਾ ਨੌਜਵਾਨਾਂ। ਲਓ ਕਾਲਾ ਪਟਵਾਰੀ Otalan, ਨਵਰੋਜ਼ ਸਿੰਘ ਰੋਜੀ ਨਾਲ ਮੇਜੀ। ਲਓ ਦੋ ਕਬੱਡੀਆਂ ਤੇ ਇਸ ਨੌਜਵਾਨ ਦੀਆਂ ਦੋ ਕਬੱਡੀਆਂ ਤੇ 500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਹ ਆ ਗਗਨ ਮਲਕ ਵਾਲਾ, ਮਲਕ ਵਾਲੇ ਗਗਨ ਦੀਆਂ ਦੋ ਕਬੱਡੀਆਂ ਤੇ 500। ਤੇ ਬਾਪਰੀਆ ਹੁਸ਼ਿਆਰਾ ਅੱਜ ਮੋਟਰਸਾਈਕਲ ਲੈ ਕੇ ਜਾਊ ਕਿ ਨਹੀਂ? ਪਰ ਗਗਨ, ਲਓ ਮਲਕ ਵਾਲਾ ਗਗਨ ਬਾਤ ਸੁਣੀ ਪੈਣ ਦਾ ਵਾਅਦਾ ਕਰਦਾ ਹੋਇਆ ਦੋ ਕਬੱਡੀਆਂ ਤੇ 500 ਲਾ ਗਿਆ। ਤੇ ਸੰਗਤ ਵੱਲੋਂ ਬੇਨਤੀ ਹੈ ਵੀ ਸ਼ਿਮੇ ਪਲੀਜ਼ ਬੈਠ ਜਾਓ ਸਾਰੇ, ਪਲੀਜ਼ ਸਾਰੇ ਬੈਠ ਕੇ ਜਿਹੜੇ ਮੈਚ ਦਾ ਆਨੰਦ ਲਓ, ਤਾਂ ਜੋ ਜਿਹੜੇ ਜਿੰਨੇ ਕੁ ਦਰਸ਼ਕ ਆ ਉਹ ਮੈਚ ਦਾ ਪੂਰਾ ਲੁਤਫ ਲੈ ਸਕਣ, ਪੂਰਾ ਆਨੰਦ ਲੈ ਸਕਣ। ਇਹ ਹੈ ਮਨਾਣੇ ਵਾਲਾ ਦਲਵੀਰ, ਜਿੱਥੋਂ ਦੇ ਸਪਿੰਦਰ ਵਰਗੇ, ਜਿੱਥੋਂ ਦੇ ਬੁੱਗੇ ਵਰਗੇ, ਭੋਡੇ ਵਰਗੇ ਕਬੱਡੀ ਦੇ ਕਹਿੰਦੇ ਅੰਤਰਰਾਸ਼ਟਰੀ ਲੈਵਲ ਦੇ ਖਿਡਾਰੀ ਹੈ, ਉਸੇ ਨਗਰ ਦਾ ਮਨਾਣੇ ਵਾਲਾ ਦਲਵੀਰ ਥਿੰਦ ਪਰਿਵਾਰ ਦਾ ਸਰਦਾਰ ਕੇਸਰ ਸਿੰਘ ਦਾ ਬੇਟਾ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਤੇ ਸਾਰੰਗਪੁਰ ਦੇ ਕਬੱਡੀ ਕੱਪ ਤੇ ਮਹਿੰਦਰ ਸਿੰਘ ਸੁਹਾਣੇ ਵੱਲੋਂ ਥਾਰ ਗੱਡੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਸਰਦਾਰ ਮਹਿੰਦਰ ਸਿੰਘ ਜੀ ਸੁਹਾਣਾ ਸਾਰੰਗਪੁਰ ਦੇ ਕਬੱਡੀ ਕੱਪ ਤੇ ਮਨਾਣੇ ਵਾਲੇ ਦਲਵੀਰ ਦਾ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਕਰਨਗੇ।
ਇਕਬਾਲ ਸਿੰਘ ਜੀ Otalan ਪ੍ਰਧਾਨ, ਉਹਨਾਂ ਨੂੰ ਬੇਨਤੀ ਹੈ ਜੀ ਸਟੇਜ ਦੇ ਸਾਹਮਣੇ ਆ ਕੇ ਸੰਪਰਕ ਕਰਨ। ਇਕਬਾਲ Otalan ਜੀ, ਮਾਈਕ ਤੇ ਸੁਰਜੀਤ ਸਿੰਘ ਜੀ।
ਬਹੁਤ ਬਹੁਤ ਧੰਨਵਾਦ ਸਾਡਾ ਵੀਰ ਬੱਬੂ ਖੰਨਾ, ਜਿਨ੍ਹਾਂ ਦਾ ਅੱਜ ਬੁਲਟ ਦੇ ਨਾਲ ਮਾਨ ਸਨਮਾਨ ਹੋਇਆ ਹੈ। ਵੱਡੀਆਂ ਜ਼ਿੰਮੇਵਾਰੀਆਂ ਮੰਚ ਤੇ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਹੁਸ਼ਿਆਰਾ ਹੁਸ਼ਿਆਰਾ ਬਾਪਰੀਆ, ਇਹ ਆ ਬਾਪਰੀਆ ਹੁਸ਼ਿਆਰਾ, ਬੱਲੇ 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 ਬੱਲੇ, ਮੋਟਰਸਾਈਕਲ ਵੇਖੋ ਕਿੱਧਰਲੇ ਪਾਸੇ ਨੂੰ ਜਾਊ। ਇਹ ਆ ਬਾਪਰੀਆ ਹੁਸ਼ਿਆਰਾ ਤੇ ਨੌਜਵਾਨ ਘਕਨਾ ਬੱਡੋ ਵਾਲੀਆ, ਤੇ ਤਾੜੀਆਂ ਮਾਰ ਦਿਓ। ਉਹ ਹੁਸ਼ਿਆਰੇ ਦੇ ਨਾਂ ਦਾ ਇੱਕ ਲਲਕਾਰਾ ਵੀ ਮਾਰ ਦਿਓ ਜ਼ੋਰਦਾਰ। 500।
ਮਾਲਕ ਦੇ ਰੇਟਾਂ ਦੋ ਰੇਟਾਂ ਦੇ ਮੇਜਰ ਸਿੰਘ ਮੇਜੀ ਕਾਲਾ ਪਟਵਾਰੀ ਵੱਲੋਂ ਦੋ ਰੇਟਾਂ ਦੇ 500।
ਲਓ ਦਲਵੀਰ ਮਨਾਣੇ ਦੀਆਂ ਦੋ ਕਬੱਡੀਆਂ ਤੇ 500, ਮੇਜਰ ਸਿੰਘ ਮੇਜੀ, ਦਲਵੀਰ ਪਟਵਾਰੀ ਤੇ ਨਾਲ ਨਵਰੋਜ ਰੋਜੀ 500 ਰੁਪਇਆ। ਕਾਲਾ ਪਟਵਾਰੀ ਕਹਿੰਦੇ ਵੀ 500 ਰੁਪਇਆ ਦਲਵੀਰ ਦੀਆਂ ਦੋ ਕਬੱਡੀਆਂ ਤੇ ਮਾਨ ਸਨਮਾਨ ਦਿੱਤਾ ਜਾਵੇਗਾ। ਲਓ ਪਹਿਲੀ ਕਬੱਡੀ ਐਨ ਸੇਫ ਮੁੰਡਾ ਮੁੜਿਆ ਹੈ ਤੇ ਦੂਜੀ ਕਬੱਡੀ ਤੇ ਦਿੱਤਾ ਜਾਊ 500। ਲਓ ਗਗਨ ਦੀ ਵੀ ਦੂਜੀ ਕਬੱਡੀ ਹੈ, ਇਹ ਤੇ ਵੀ 500 ਲੱਗਿਆ ਹੋਇਆ ਹੈ ਕਾਲੇ ਪਟਵਾਰੀ ਵੱਲੋਂ।
ਧੀਰਾ ਪੰਚ ਉਟਾਲਾ, ਨਾਲ ਮੇਜੀ ਯੂਕੇ, ਨਾਲ ਮੋਹਣੇ ਉਹਨਾਂ ਵੱਲੋਂ, ਨਾਲ ਕਹਿੰਦੇ ਵੀ ਨਵਰੋਜ ਰੋਜੀ ਉਹਨਾਂ ਵੱਲੋਂ। ਲਓ 500 ਦੀ ਦੂਜੀ ਕਬੱਡੀ ਹੈ। ਦਿੜਬੇ ਵਾਲਿਓ, 500 ਦੀ ਦੂਜੀ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਹੈ। ਤੇ ਦਿੜਬੇ ਵਾਲਾ ਗਗਨਦੀਪ ਸੱਤੀ, ਨਾਲ ਗੁਰਧਿਆਨ, ਨਾਲ ਕਹਿੰਦੇ ਵੀ ਦਰਸ਼ਨ। ਲਓ ਦਰਸ਼ਨ ਨੂੰ ਟੱਚ ਕਰਕੇ 500 ਰੁਪਇਆ ਜਿਹੜਾ ਇਸ ਨੌਜਵਾਨ ਨੇ ਜਿੱਤਿਆ ਸਾਡੇ ਕਾਲੇ ਪਟਵਾਰੀ ਦੇ ਵੱਲੋਂ। ਨਾਲ ਕਹਿੰਦੇ ਵੀ ਮੇਜੀ ਨਵਰੋਜ ਰੋਜੀ। ਲਓ ਦਲਵੀਰ ਦੀ ਵੀ ਦੂਜੀ ਕਬੱਡੀ ਹੈ, ਇਹ ਤੇ ਵੀ 500 ਲੱਗਿਆ ਹੋਇਆ। ਲਓ ਦੂਜੀ ਕਬੱਡੀ ਹੈ।
ਧੀਰਾ ਪੰਜ ਉਟਾਲਾ,
ਧੀਰਾ ਪੰਚ ਉਟਾਲਾ ਤੇ ਨਾਲ ਕਾਲਾ ਪਟਵਾਰੀ ਰਾਜੂ ਯੂਕੇ, ਨਾਲ ਮੇਜੀ ਯੂਕੇ। ਲਓ 500 500 ਤੇ ਤਾੜੀਆਂ ਮਾਰ ਦਿਓ ਦਲਵੀਰ ਦੇ ਨਾਂ ਦੀਆਂ ਵੀ। 500 ਰੁਪਏ ਜਿਹੜਾ ਇਹਨਾਂ ਭਰਾਵਾਂ ਦੇ ਵੱਲੋਂ ਵੱਡੇ ਮਾਨ ਸਨਮਾਨ ਕੀਤੇ ਗਏ ਹੈ। ਲਓ ਜੱਸੀ ਤੇ ਲੱਖਾ USA ਵਾਲੇ ਘੱਕਨੇ ਬੱਡੋਵਾਲ ਦੀਆਂ ਦੋ ਕਬੱਡੀਆਂ ਤੇ 500 ਦੇਣਗੇ। ਲੱਖੀ ਤੇ ਨਾਲ ਰਾਜੂ ਸਾਡਾ ਵੀ USA ਵਾਲੇ ਦੋ ਕਬੱਡੀਆਂ ਤੇ ਘੱਕਨੇ ਦੀਆਂ ਤੇ 500 ਦੇ ਮਾਨ ਸਨਮਾਨ ਹੈ। ਤੇ ਹੁਸ਼ਿਆਰਾ ਬਾਪਰੀਆ ਇਹ ਨੌਜਵਾਨ ਮੋਟਰਸਾਈਕਲ ਜਿੱਤਣ ਲਈ ਜਦੋਂ ਯਾਦ ਕਰਦਾ ਤੇ ਤੀਜਾ ਜੱਫਾ। ਜੇ ਹੁਸ਼ਿਆਰੇ ਬਾਪਰ ਦੀ ਖੇਡ ਵਧੀਆ ਲੱਗਦੀ ਆ, ਇੱਕ ਲਲਕਾਰਾ ਹੁਸ਼ਿਆਰੇ ਦੇ ਨਾਂ ਦਾ।
ਕਾਲਾ ਪਟਵਾਰੀ ਮੇਜਰ ਸਿੰਘ ਮੇਜੀ, ਨਵਰੋਜ ਸਿੰਘ ਰੋਜੀ, ਧੀਰਾ ਪੰਚ।
ਉਧਰ 500 ਰੁਪਇਆ ਦਲਵੀਰ ਦੀਆਂ ਦੋ ਕਬੱਡੀਆਂ ਤੇ ਫਿਰ ਲੱਗ ਗਿਆ। ਕਾਲਾ ਪਟਵਾਰੀ ਮੇਜੀ ਯੂਕੇ, ਨਾਲ ਨਵਰੋਜ ਰੋਜੀ, ਨਾਲ ਧੀਰੇ ਪੰਚ ਵੱਲੋਂ। ਲਓ ਦਲਵੀਰ ਦੀਆਂ ਦੋ ਕਬੱਡੀਆਂ ਤੇ 500 ਦਿੱਤੇ ਜਾਣਗੇ। ਇਹ ਆ ਮਹਿੰਦਰ ਸਿੰਘ ਸੁਹਾਣੇ ਦਾ ਕਹਿੰਦੇ ਵੀ ਚਹੇਤਾ ਖਿਡਾਰੀ, ਨੱਚਦਾ ਟੱਪਦਾ ਪਹਿਲੀ ਕਬੱਡੀ। ਲਓ ਪਹਿਲਾ ਅੰਕ ਮੈਦਾਨ ਦੇ ਵਿੱਚ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੋਟਰਸਾਈਕਲਾਂ ਦੀ ਲੜਾਈ ਹੈ, ਇੱਕ ਪਾਸੇ ਗਗਨ ਕਹਿੰਦੇ ਵੀ ਟੌਪ ਦੀਆਂ ਕਬੱਡੀਆਂ ਪਾ ਰਿਹਾ ਹੈ, ਦੂਜੇ ਪਾਸੇ ਦਲਵੀਰ। ਉਧਰ ਸਟਾਪਰਾਂ ਦੇ ਵਿੱਚ ਬਾਪਰੀਆ ਹੁਸ਼ਿਆਰਾ ਤਿੰਨ ਜੱਫੇ ਲਾ ਕੇ ਮੋਟਰਸਾਈਕਲ ਦੀ ਦੌੜ ਦੇ ਵਿੱਚ ਸਭ ਤੋਂ ਅੱਗੇ ਹੈ। 15-15 ਕਬੱਡੀਆਂ ਦਾ ਮੈਚ ਹੈ ਕਿ 15-15 ਕਬੱਡੀਆਂ ਦਾ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ ਕਿ ਬਾਹਰ ਬੈਠੇ ਲੋਕੀ ਗੱਲਾਂ ਹੀ ਉਹ ਕਰਦੇ ਕਿ ਟੀਮਾਂ ਦੋਨੋਂ ਚੰਗੀਆਂ, ਕਿ ਟੀਮਾਂ ਦੋਨੋਂ ਚੰਗੀਆਂ, ਦੋਨੋਂ ਸਿਰੇ ਦੀਆਂ ਟੀਮਾਂ। ਇੱਕ ਪਾਸੇ ਮਲਕ ਔਰ ਦੂਜੇ ਪਾਸੇ ਦਿੜਬਾ ਮੰਡੀ। ਦਿੜਬਾ ਮੰਡੀ ਤੇ ਮਲਕ ਦੀਆਂ ਟੀਮਾਂ ਦੇ ਦਰਮਿਆਨ ਉਟਾਲਾਂ ਦਾ ਕਹਿੰਦੇ ਵੀ ਅੱਜ ਫਾਈਨਲ ਖੇਡਿਆ ਜਾ ਰਿਹਾ ਹੈ। ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀ। ਉਧਰ ਸੁਰਿੰਦਰਪਾਲ ਕਾਕਾ, ਰਾਜੂ ਯੂਕੇ, ਨਾਲ ਮੇਜੀ ਯੂਕੇ, ਨਾਲ ਕਹਿੰਦੇ ਵੀ ਸਾਡੇ ਵੀਰ 71,000 ਤੇ 61,000 ਰੁਪਇਆ ਅੱਜ ਦੇ ਇਸ ਕਬੱਡੀ ਕੱਪ ਦਾ ਪਹਿਲਾ ਅਤੇ ਦੂਜਾ ਇਨਾਮ ਜਿਹੜਾ ਸਾਡੇ ਯੂਕੇ ਵਾਲੇ ਭਰਾਵਾਂ ਵੱਲੋਂ ਸਪਾਂਸਰ ਕੀਤਾ ਗਿਆ ਹੈ।
ਰਮਨ Otalan ਵਾਲਾ ਸਾਡਾ ਭਰਾ, ਜਿਸ ਭਰਾ ਦੀ ਬਹੁਤ ਵੱਡੀ ਮਿਹਨਤ ਦੇ ਨਾਲ ਅੱਜ Otalan ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ। ਸਵਰਗਵਾਸੀ ਰੁਪਿੰਦਰ ਸਿੰਘ ਗਾਂਧੀ ਦੀ ਯਾਦ ਦੇ ਵਿੱਚ ਐਨ ਕਹਿੰਦੇ ਵੀ ਵੱਡੀਆਂ ਰੌਣਕਾਂ ਤੇ ਬਾਪਰੀਆ ਹੁਸ਼ਿਆਰਾ ਐਨ ਫੜ ਕੇ ਗੁੱਟ ਮਾਰਦਾ ਹੋਇਆ ਕੈਂਚੀ। ਚੌਥਾ ਜਫਾ, ਲਓ ਮੁੰਡੇ ਦਾ ਚੌਥਾ ਜਫਾ ਜੇ ਲੱਗ ਗਿਆ ਤੇ ਗੱਲ ਵੱਖਰੀ ਹੋਊ। ਤੇ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਇਹ ਆ ਨੌਜਵਾਨ ਬਾਪਰੀਆ ਹੁਸ਼ਿਆਰਾ। ਰਾਜ ਅਤੇ ਗੋਪੀ ਯੂਕੇ ਵੱਲੋਂ 500 ਰੁਪਇਆ, ਹੁਸ਼ਿਆਰੇ ਬਾਪਰੀਏ ਦੇ ਲਈ 500 ਰੁਪਇਆ। ਰਾਜ ਅਤੇ ਕਹਿੰਦੇ ਵੀ ਗੋਪੀ ਯੂਕੇ ਵਾਲੇ ਮੇਜੀ ਦੇ ਬੇਟੇ, ਮੇਜੀ ਦੇ ਕਹਿੰਦੇ ਵੀ ਪੋਤਰਿਆਂ ਨੇ ਵੀ ਮਾਨ ਸਨਮਾਨ ਕੀਤਾ ਅੱਜ, ਉਹਨਾਂ ਦਾ ਵੀ ਧੰਨਵਾਦ ਹੈ। ਲਓ ਦਲਵੀਰ ਦੀ ਦੂਜੀ ਕਬੱਡੀ ਹੈ, ਕਾਲੇ ਪਟਵਾਰੀ ਵੱਲੋਂ, ਨਵਰੋਜ ਰੋਜੀ ਵੱਲੋਂ, ਨਾਲ ਮੇਜੀ ਵੱਲੋਂ 500 ਰੁਪਇਆ ਲੱਗਿਆ ਹੋਇਆ ਹੈ ਤੇ ਦਲਵੀਰ ਦੇ ਨਾਂ ਦੀਆਂ ਵੀ ਤਾੜੀਆਂ ਮਾਰ ਦਿਓ। ਜੇ ਦਲਵੀਰ ਦੀ ਖੇਡ ਵਧੀਆ ਲੱਗਦੀ ਆ, ਇੱਕ ਲਲਕਾਰਾ ਮਾਰ ਦਿਓ ਜ਼ੋਰਦਾਰ।
ਪਾਲਾ ਪਾਲੇ ਪਾਲੇ ਉਰੇ ਆਈ ਵੀਰੇ ਜਲਦੀ। ਸੁਖਵੀਰ ਸਰਾਮਾ ਦਾ ਬ੍ਰਦਰ ਸ਼ੀਰਾ ਸਰਾਮਾ, ਉਹ ਵੀ ਸਾਡਾ ਵੀਰ ਮਲੇਸ਼ੀਆ ਤੋਂ ਜੁੜਿਆ ਹੋਇਆ। ਸ਼ੀਰੇ ਸਰਾਮਾ ਉਹਨਾਂ ਦਾ ਚੜ੍ਹਦੀ ਕਲਾ ਕਲਾ ਮਲੇਸ਼ੀਆ ਦਾ ਧੰਨਵਾਦ। ਮਾਈਕ ਦੇ ਸੁਰਜੀਤ ਕਕਰਾਲੀ ਜੀ।
ਲਓ ਉਧਰ ਰਮਨ Otalan ਵਾਲਾ ਸਾਡਾ ਵੀਰ, ਜਿਸ ਦੀ ਭਰਾ ਦੀ ਬਹੁਤ ਵੱਡੀ ਮਿਹਨਤ ਹੈ, ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਰਮਨ Otalan। ਔਰ ਜਿਹਦੀ ਯਾਰੀ ਕਹਿੰਦੇ ਵੀ ਜਿੱਥੇ ਗਾਂਧੀ ਗਰੁੱਪ ਦੇ ਨਾਲ ਹੈ, ਔਰ ਜਿਸ ਭਰਾ ਦੀ ਵੱਡੀ ਮਿਹਨਤ ਦੇ ਸਦਕਾ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ।
ਧੀਰਾ ਤਿਲ ਸਿੰਘ ਪੀਰਾ ਧੀਰਾ
ਲਓ 500 ਰੁਪਇਆ ਧੀਰਾ ਪੰਚ ਮੇਜੀ ਯੂਕੇ ਨਵਰੋਜ ਰੋਜੀ ਤੇ ਕਾਲੇ ਪਟਵਾਰੀ ਵੱਲੋਂ। ਲਓ 500 ਗਗਨ ਦੀਆਂ ਦੋ ਕਬੱਡੀਆਂ ਤੇ 500 ਲੱਗ ਗਿਆ, ਦੋ ਕਬੱਡੀਆਂ ਤੇ 500। ਮਲਕ ਵਾਲਿਓ ਲੈ ਵੀ ਨਿੱਕੇ 500 ਲੱਗਿਆ ਹੋਇਆ ਤੇ ਇੱਕ ਮੋਟਰਸਾਈਕਲ ਵੀ ਦਿੱਤਾ ਜਾਣਾ। ਲਓ ਪਹਿਲੀ ਕਬੱਡੀ ਗਗਨ ਐਨ ਕਹਿੰਦੇ ਵੀ ਆਪਣੀ ਟੀਮ ਦੇ ਲਈ ਪਹਿਲਾ ਸੇਫ ਅੰਕ ਜੋੜਦਾ ਹੋਇਆ। ਉਧਰ ਮੋਹਣਾ ਸਾਡਾ ਭਰਾ ਜੋ ਥੋੜਾ ਢਿੱਲਾ ਵੀ ਹੈ, ਉਹਦੇ ਕਰਕੇ ਸੱਭਿਆਚਾਰਕ ਮੇਲਾ ਜਿਹੜਾ ਹੈ ਉਹ ਸਾਨੂੰ ਕੈਂਸਲ ਕਰਨਾ ਪਿਆ ਤੇ ਲਾਈਵ ਆਨੰਦ ਮਾਣ ਰਿਹਾ ਹੈ। ਅਸੀਂ ਸਾਡੇ ਵੀਰ ਮੋਹਣੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Otalan ਵਾਲੇ ਛੇਵੇਂ ਨੂੰ ਬੁਲਟ ਦਿੱਤਾ ਗਿਆ ਹੈ। ਉਧਰ ਬੱਬੂ ਖੰਨੇ ਨੂੰ ਇਕਬਾਲ ਸਿੰਘ USA ਵੱਲੋਂ ਬੁਲਟ ਦਿੱਤਾ ਗਿਆ ਹੈ। ਅਸੀਂ ਉਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਔਰ ਮੁਬਾਰਕਾਂ ਨੇ ਸਾਡੇ ਨਾਲ ਕਬੱਡੀ ਦੇ ਖਿਡਾਰੀਆਂ ਨੂੰ ਤੇ ਕਬੱਡੀ ਦੇ ਬੁਲਾਰਿਆਂ ਨੂੰ, ਜਿਨ੍ਹਾਂ ਨੂੰ ਵੱਡੇ ਮਾਨ ਸਨਮਾਨ ਦਿੱਤੇ ਗਏ। ਲਓ ਮਨਾਣੇ ਵਾਲੇ ਦਲਵੀਰ ਦੀ ਕਬੱਡੀ ਪਈ ਹੋਈ ਹੈ ਤੇ ਚਾਰ ਮਲਕ ਵਾਲੇ ਹੈਪੀ, ਅਮਨ ਅਖਾੜੇ ਵਾਲਾ ਨਿੱਕਾ, ਮਾਜਰੀ ਵਾਲਾ ਸਾਬੂ, ਚਾਰ ਜਾਫੀ ਤਿਆਰੀ ਦੇ ਵਿੱਚ ਹੈ।
ਧੀਰਾ ਪੰਚ Otalan।
ਲਓ ਦੋ ਕਹਿੰਦੇ ਦਲਵੀਰ ਦੀਆਂ ਦੋ ਕਬੱਡੀਆਂ ਤੇ 500 ਫੇਰ ਲੱਗ ਗਿਆ। ਲਓ ਪਹਿਲੀ ਕਬੱਡੀ ਪਈ ਹੋਈ ਹੈ, ਅਖਾੜੇ ਵਾਲਾ ਨਿੱਕਾ ਦਲਵੀਰ, ਅਖਾੜੇ ਵਾਲਾ ਨਿੱਕਾ ਤੇ ਦਲਵੀਰ, ਤੇ ਤਾੜੀਆਂ ਮਾਰ ਦਿਓ ਦਲਵੀਰ ਦੇ ਨਾਂ ਦੀਆਂ ਤਾੜੀਆਂ ਮਾਰ ਦਿਓ।
ਧੀਰਾ ਪੰਚ Otalan Surinderpal ਕਾਕਾ 500।
ਲਓ ਧੀਰਾ ਪੰਚ ਨਾਲ ਸੁਰਿੰਦਰਪਾਲ ਕਾਕਾ ਯੂਕੇ, ਨਾਲ ਮੇਜੀ ਉਟਾਲਾ ਰਾਜੂ ਯੂਕੇ ਔਰ ਨਾਲ ਕਹਿੰਦੇ ਵੀ ਰਮਨ ਉਟਾਲਾ। 500 ਰੁਪਇਆ ਦਲਵੀਰ ਦੀਆਂ ਦੋ ਕਬੱਡੀਆਂ ਲਈ ਫਿਰ ਮਾਨ ਸਨਮਾਨ ਹੋਵੇਗਾ। ਉਧਰ ਗਗਨਦੀਪ ਸੱਤੀ ਦਿੜਬੇ ਵਾਲਾ ਤੇ ਰਾਮਾ ਨਿਉ ਵਾਲਾ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਧਾਵੀ ਦੇ ਹਿੱਸੇ ਜੁੜ ਗਿਆ। ਲਓ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ। ਪੂਰਾ ਕਹਿੰਦੇ ਵੀ ਫਾਈਨਲ ਨਜ਼ਾਰੇਦਾਰ ਖੇਡਿਆ ਜਾ ਰਿਹਾ ਹੈ। ਅੱਜ ਮਨਾਣੇ ਵਾਲਾ ਦਲਵੀਰ ਫਿਰ ਕਹਿੰਦੇ ਵੀ ਐਨ ਪੂਰਾ ਫਿੱਟ ਹੈ ਤੇ ਪੂਰੀਆਂ ਤਕੜੀਆਂ ਕਬੱਡੀਆਂ ਪਾ ਰਿਹਾ। ਲਓ ਗਗਨ ਦੀ ਦੂਜੀ ਕਬੱਡੀ ਆ ਤੇ 500 ਲੱਗਿਆ ਹੋਇਆ ਹੈ। ਇਹ ਆ ਗਗਨ ਢੰਡੋੜੀ ਵਾਲਾ, ਜਿਸ ਨੌਜਵਾਨ ਦੀ ਦੂਜੀ ਕਬੱਡੀ ਤੇ 500 ਲੱਗਿਆ ਹੋਇਆ ਤੇ 500 ਸਾਡੇ ਜਿੱਥੇ ਕਹਿੰਦੇ ਵੀ ਕਾਲੇ ਪਟਵਾਰੀ ਵੱਲੋਂ, ਨਾਲ ਮੇਜੀ ਧੀਰੇ ਪੰਚ ਵੱਲੋਂ, ਨਾਲ ਨਵਰੋਜ ਰੋਜੀ ਜੀ 500 ਰੁਪਏ ਦੇ ਵੱਡੇ ਜਿਹੜੇ ਮਾਨ ਸਨਮਾਨ ਨੇ ਢੰਡੋੜੀ ਵਾਲੇ ਗਗਨ ਦੇ ਇਸ ਪੁਆਇੰਟ ਤੋਂ ਖੁਸ਼ ਹੋ ਕੇ। ਲਓ ਅਗਲੀ ਕਬੱਡੀ ਗਗਨ, ਇਹ ਹੈ ਮਲਕ ਪਿੰਡ ਦਾ ਗਗਨ ਜੋ ਨੌਜਵਾਨ ਹੁਣ ਕਬੱਡੀ ਪਾ ਰਿਹਾ ਹੈ।
ਚਲੋ ਸਾਡੇ ਸਾਰਿਆਂ ਵੱਲੋਂ ਹੀ ਇਹਦੇ ਬੱਲੇ ਦੋ ਰੇਟਾਂ ਤੇ।
ਉਧਰ ਗਗਨ ਦੀਆਂ ਦੋ ਕਬੱਡੀਆਂ ਤੇ ਨਵਰੋਜ ਰੋਜੀ, ਮੇਜੀ ਯੂਕੇ, ਰਮਨ ਉਟਾਲਾ, ਨਾਲ ਮੇਜਰ USA, Jassi ਯਸਾ USA, ਨਾਲ ਮਿੰਟੂ USA, ਨਾਲ ਕਾਲਾ ਪਟਵਾਰੀ
ਇੰਦਰਜੀਤ ਉਟਾਲਾ ਦੋ
ਇੰਦਰਜੀਤ ਸਿੰਘ ਜੀ ਉਟਾਲਾ, ਉਹਨਾਂ ਵੱਲੋਂ ਦੋ ਕਬੱਡੀਆਂ ਗਗਨ ਦੀਆਂ ਤੇ 500 ਹੈ। ਲੈ ਮੈਦਾਨ ਦੇ ਵਿੱਚ ਦਲਵੀਰ ਦੀ ਦੂਜੀ ਕਬੱਡੀ ਹੈ ਕਾਲੇ ਪਟਵਾਰੀ ਵੱਲੋਂ, ਨਾਲ ਨਵਰੋਜ ਰੋਜੀ, ਇਕਬਾਲ ਸਿੰਘ ਜੀ USA, ਮੇਜੀ ਯੂਕੇ, ਨਾਲ ਕਹਿੰਦੇ ਵੀ ਕਾਲਾ ਪਟਵਾਰੀ, ਨਾਲ ਧੀਰੇ ਪੰਚ ਵੱਲੋਂ 500 ਲੱਗਿਆ ਹੋਇਆ ਹੈ, ਰਮਨ ਉਟਾਲਾ ਵੱਲੋਂ 500 ਲੱਗਿਆ ਹੋਇਆ ਹੈ। ਲਓ ਸਾਬੂ ਮਾਜਰੀ ਵਾਲਾ ਫੜਿਆ ਗੁੱਟ, ਏ ਬੱਲੇ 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 ਦਾ ਓਏ ਮਾਂ ਦਾ ਸ਼ੇਰ ਪੁੱਤਾ।
ਦਲਵੀਰ ਉਟਾਲਾ ਵੱਲੋਂ ਵੀ
ਜੇ ਦਲਵੀਰ ਦੀ ਖੇਡ ਵਧੀਆ ਲੱਗਦੀ ਆ ਇੱਕ ਲਲਕਾਰਾ ਜ਼ੋਰਦਾਰ। ਲਓ 500 ਰੁਪਇਆ ਦਲਵੀਰ ਦੇ ਲਈ ਇੰਦਰਜੀਤ ਉਟਾਲਾ ਵਾਲਾ, ਉਹਨਾਂ ਦਾ ਵੀ ਧੰਨਵਾਦ ਹੈ ਤੇ 500 ਰੁਪਇਆ ਦਲਵੀਰ ਦੇ ਲਈ ਹੋਰ ਵੱਡੇ ਮਾਨ ਸਨਮਾਨ ਦਿੱਤੇ ਜਾ ਰਹੇ ਹੈ। ਉਧਰ ਨੌਜਵਾਨ ਕਹਿੰਦੇ ਵੇਖੋ ਇਸ ਸਮੇਂ ਬੱਡੋਵਾਲ ਦਾ ਘਕਨਾ ਕਬੱਡੀ ਪਾ ਰਿਹਾ ਹੈ। ਉਧਰ ਰਿੰਕੂ ਤੇ ਆਰੀਅਨ ਜੋ ਪੋਤਰੇ ਨੇ ਮੇਜੀ ਯੂਕੇ ਦੇ, ਉਹਨਾਂ ਵੱਲੋਂ ਦਲਵੀਰ ਦੀਆਂ ਅਗਲੀਆਂ ਦੋ ਕਬੱਡੀਆਂ ਤੇ ਫਿਰ 500 ਦੇ ਮਾਨ ਸਨਮਾਨ ਹੋਣਗੇ। ਲਓ ਦਲਵੀਰ ਦੀ ਕਹਿੰਦੇ ਇੱਕੋ ਕਬੱਡੀ ਤੇ 500 ਮੇਜੀ ਯੂਕੇ ਦੇ ਪੋਤਰਿਆਂ ਵੱਲੋਂ, ਰਿੰਕੂ ਤੇ ਆਰੀਅਨ ਵੱਲੋਂ 500 ਰੁਪਏ ਦੇ ਮਾਨ ਸਨਮਾਨ ਹੋਣਗੇ। ਲਓ ਗਗਨ ਦੀਆਂ ਦੋ ਕਬੱਡੀਆਂ ਤੇ 500 ਫੇਰ ਲੱਗ ਗਿਆ। ਗਗਨ ਦੀਆਂ ਦੋ ਕਬੱਡੀਆਂ ਤੇ ਨਵਰੋਜ ਰੋਜੀ ਜੀ, ਨਾਲ ਕਹਿੰਦੇ ਵੀ ਸਾਡੇ ਜਿੱਥੇ ਕਾਲੇ ਪਟਵਾਰੀ ਵੱਲੋਂ
ਸਿੰਦਰਪਾਲ ਕਾਕਾ ਇੰਦਰਜੀਤ ਸਿੰਘ।
ਸੁਰਿੰਦਰਪਾਲ ਕਾਕਾ ਤੇ ਇੰਦਰਜੀਤ ਲਓ 500 ਲੱਗਿਆ ਹੋਇਆ ਹੈ। ਲੈ ਵੀ ਰੋਜੀ 500 500 500 ਸੁਰਿੰਦਰਪਾਲ ਕਾਕਾ ਤੇ ਨਾਲ ਇੰਦਰਜੀਤ ਇੰਗਲੈਂਡ ਦੇ ਵਿੱਚ ਬੈਠੇ ਤੇ ਰਮਨ ਉਟਾਲਾ ਵੱਲੋਂ 500 500 500 500 ਤਾੜੀਆਂ ਮਾਰ ਦਿਓ। ਲਓ ਪਹਿਲੀ ਕਬੱਡੀ ਮੈਦਾਨ ਦੇ ਵਿੱਚ ਢੰਡੋੜੀ ਵਾਲਾ ਗਗਨ ਤੇ ਦੋ ਕਬੱਡੀਆਂ ਤੇ 500 ਲੱਗਿਆ ਹੋਇਆ ਹੈ। ਲਓ ਗਗਨ ਮਲਕ ਵਾਲਾ।
ਬਈ ਮੈਚ ਚੱਲੂਗਾ ਹਲੇ ਦਿੜਬੇ ਵਾਲਿਓ, ਮੈਚ ਹਲੇ ਪੂਰਾ ਨਹੀਂ ਹੋਇਆ। ਉਹ ਕਹਿੰਦਾ ਮੈਂ ਬਰਾਬਰ, ਕਹਿੰਦਾ ਮੇਰੀ ਰੇਡਾਂ ਇੱਕ ਅੱਧਾ ਹੀ ਫਰਕ ਹੈ।
ਗਰਾਊਂਡ ਕਲੀਅਰ, ਗਰਾਊਂਡ ਕਲੀਅਰ ਕਰ ਦਿਓ ਬਾਬੇ, ਉਹ ਗਰਾਊਂਡ ਕਲੀਅਰ
ਮੋਟਰਸਾਈਕਲਾਂ ਦੀ ਲੜਾਈ ਹੈ। ਬਣ ਗਈ ਨਾ ਵੀ 30 ਦੀ ਰੇਡਾਂ ਪੂਰੀਆਂ ਪੈਣਗੀਆਂ।
ਗਰਾਊਂਡ ਕਲੀਅਰ ਕਰ ਦਿਓ ਜੀ ਸਾਰੇ।
ਟੀਮ ਜਿੱਤ ਗਈ ਦਿੜਬੇ ਵਾਲੀ, ਪਰ ਮੋਟਰਸਾਈਕਲਾਂ ਦੀ ਲੜਾਈ ਚੱਲ ਰਹੀ ਹੈ। ਗਰਾਊਂਡ ਖਾਲੀ ਕਰ ਦਿਓ। 6 ਰੇਡਾਂ ਬਾਕੀ ਹੁਣ ਤੱਕ ਹਲੇ।
ਪਹਿਲੀ ਰੇਡ ਮਨਵੀਰ ਸਿੰਘ ਬੋਪਾਰਾਏ ਇੰਦਰ ਸਿੰਘ ਵੱਲੋਂ 500 ਰੁਪਏ।
ਮਨਜੀਤ ਸਿੰਘ ਬੋਪਾਰਾਏ ਤੇ ਇੰਦਰਜੀਤ ਸਿੰਘ 500 ਰੁਪਿਆ।
ਇੰਦਰਜੀਤ ਟਾਲ,
ਇੰਦਰਜੀਤ ਸਿੰਘ ਜਟਾਲ। ਬਈ ਪਾਣੀ ਨਾ ਕੋਈ ਵੀ ਆਪਣੇ ਪਿੰਡੇ ਤੇ ਡੋਲੇ। ਲੈ ਵੀ ਗਗਨ ਆ ਨੌਜਵਾਨਾਂ, ਇਹ ਕਹਿੰਦਾ ਵੀ ਮੈਂ ਹੋ ਸਕਦਾ ਮੋਟਰਸਾਈਕਲ ਜਿੱਤ ਜਾਵਾਂ। 500 ਰੁਪਿਆ ਇਸ ਕਬੱਡੀ ਤੇ। ਟੋਟਲ 6 ਜਿਹੜੀਆਂ ਕਬੱਡੀਆਂ ਹੋਰ ਪੈਣੀਆਂ, ਭਾਵੇਂ ਦਿੜਵਾ ਜਿੱਤ ਚੁੱਕਿਆ, ਪਰ ਅਸੀਂ ਆਖਿਆ ਸੀ ਵੀ 15-15 ਕਬੱਡੀਆਂ ਪੂਰੀਆਂ ਪੈਣੀਆਂ, ਪੂਰੀਆਂ 30 ਕਬੱਡੀਆਂ ਪੂਰੀਆਂ ਹੁਣ ਤੇ ਮੈਚ ਬੰਦ ਹੋਣਾ। ਲਓ ਮਨਵੀਰ ਸਿੰਘ ਜੀ ਬੋਪਾਰਾਏ ਤੇ ਇੰਦਰਜੀਤ ਸਿੰਘ ਜੀ ਟਾਲ ਤੇ ਕਾਲਾ ਪਟਵਾਰੀ ਨਾਲ ਕਹਿੰਦੇ ਵੀ ਸੁਰਿੰਦਰਪਾਲ ਕਾਕਾ ਰਮਨ ਉਟਾਲ ਵੱਲੋਂ 500 ਰੁਪਿਆ। ਲਓ 500 ਇਸ ਕਬੱਡੀ ਦਾ ਤੇ ਗਗਨ ਨੇ 500 ਰੁਪਏ ਦੇ ਵੱਡੇ ਜਿਹੜੇ ਵੱਡੇ ਮਾਨ ਸਨਮਾਨ ਹਾਸਲ ਕੀਤੇ ਆ। ਇਹ ਆ ਨੌਜਵਾਨ ਗਗਨ। ਲਓ ਦਲਵੀਰ ਦੀਆਂ ਅਗਲੀਆਂ ਦੋ ਕਬੱਡੀਆਂ ਤੇ 500 ਰੁਪਿਆ ਮਨਾਣੇ ਵਾਲੇ।
ਸੌਰੀ ਸਰਜੀਤ ਜੀ, ਡਿੰਪਲ ਉਟਾਲਾ ਵੀਰ ਦੀ ਵੀ ਹਾਜ਼ਰੀ ਜ਼ਰੂਰ ਲਵਾਓ ਜੀ।
ਉਹ ਡਿੰਪਲ ਕਿੱਥੇ ਕੁ ਬੈਠਾ? ਡਿੰਪਲ ਭਾਈ ਕੱਢ ਲੈ ਪੈਸੇ ਮਾੜੇ ਮੋਟੇ ਤੂੰ ਵੀ। ਡਿੰਪਲ ਐਂਟਰਟੇਨਮੈਂਟ ਇਹ ਲੋਕਾਂ ਤੋਂ ਬੱਬੂ ਲੈਣ ਜਾਣਦਾ। ਡਿੰਪਲ ਕਿੰਨੇ ਲਾਜ਼ਮਾਨ ਤੁਹਾਡੇ? ਲਓ 500 ਰੁਪਿਆ ਡਿੰਪਲ ਐਂਟਰਟੇਨਮੈਂਟ ਉਟਾਲਾ ਵੱਲੋਂ ਇਸ ਕਬੱਡੀ ਤੇ 500 ਦੀ ਕਬੱਡੀ ਹੈ। ਇਹ ਡਿੰਪਲ ਉਟਾਲਾ ਵਾਲਾ ਡਿੰਪਲ ਐਂਟਰਟੇਨਮੈਂਟ ਪਾਰਟੀ ਦੇ ਵੱਲੋਂ 500 ਰੁਪਏ ਦੇ ਮਾਨ ਸਨਮਾਨ ਹੋਣਗੇ। ਲਓ ਗਗਨ ਦੀ ਕਬੱਡੀ ਪਈ ਹੋਈ ਹੈ ਤੇ ਚਾਰ ਬੱਬਰ ਸ਼ੇਰ, ਚਾਰ ਬੱਬਰ ਸ਼ੇਰ ਦਿੜਵੇ ਵਾਲੇ ਬਾਵੇ ਨੌਜਵਾਨਾਂ ਤੇ ਬਿੱਟੂ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਗਗਨਦੀਪ ਸੱਤੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਪੂਰਾ ਕਹਿੰਦਾ ਵੀ ਕਾਂਟਾ ਮੁਕਾਬਲਾ, ਪੂਰਾ ਅੱਤ ਮੁਕਾਬਲਾ ਦੋਨੋਂ ਹੀ ਟੀਮਾਂ ਦੇ ਦਰਮਿਆਨ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਆਰ ਜਿੱਥੇ 500 ਰੁਪਏ ਉਧਰ ਡਿੰਪਲ ਉਟਾਲਾ ਵਾਲਾ ਸਾਡਾ ਭਰਾ ਡਿੰਪਲ ਹੋਰ।
ਸਰਜੀਤ ਜੀ, ਕਿਹੜੇ ਪਲੇਅਰ ਲਈ ਆ ਜੀ ਇਹ ਡਿੰਪਲ ਬਾਈ ਦੀ?
ਸਟਾਪਰ ਦੇ ਜੱਫਾ
ਠੀਕ ਹੈ ਜੀ। ਦਿੜਬੇ ਦਾ ਇੱਕ ਪਲੇਅਰ ਆ ਜਾਵੇ ਜੀ ਭੱਜ ਕੇ। ਗੋਪੀ ਆਈ, ਗੋਪੀ ਦਿੜਬਾ।
ਲਾ ਮੈਦਾਨ ਦੇ ਵਿੱਚ ਗਗਨ ਬਾਹ ਹੋਏ ਨੌਜਵਾਨ ਹੈ। ਲਓ ਗਗਨ ਢੰਡੋੜੀ ਵਾਲਾ ਤੇ ਉਧਰ ਗੇਜਾ ਕੀ ਫੈਸਲਾ ਕਰਦਾ ਵੀ ਪੁਆਇੰਟ ਧਾਵੀ ਦੇ ਸੇ ਜੁੜ ਗਿਆ। ਲਓ ਜਿੱਥੇ ਕਾਲਾ ਪਟਵਾਰੀ ਮੇਜੀ ਯੂਕੇ ਨਾਲ ਕਹਿੰਦੇ ਵੀ ਇੰਦਰਜੀਤ ਉਟਾਲ ਤੇ ਰਮਨ ਉਟਾਲ, ਮਨਵੀਰ ਬੋਪਾ ਰਹੇ। ਬਈ ਰੈਫਰੀ ਦਾ ਫੈਸਲਾ ਆਖਰੀ ਫੈਸਲਾ ਹੈ। ਟੀਮਾਂ ਨੋਟ ਕਰਨ ਨਿੱਕੇ ਵੀਰ, ਰੈਫਰੀ ਦਾ ਫੈਸਲਾ ਤੁਹਾਨੂੰ ਮੰਨਣਾ ਪੈਣਾ। ਜੋ ਵੀ ਫੈਸਲਾ ਰੈਫਰੀ ਦਾ ਆਖਰੀ ਫੈਸਲਾ ਹੋਵੇਗਾ। ਲਓ ਮੁਕਾਬਲਾ ਆਪਾਂ ਸ਼ੁਰੂ ਕਰ ਦਈਏ।
ਪਾਲੀ ਇਕਬਾਲ Otalan USA ਵਾਲਾ ਦਾ ਛੋਟਾ ਵੀਰ ਪਾਲੀ, ਪਾਲੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਦਾ, ਜਿਹੜਾ ਵੱਡੇ ਮਾਣ ਪੁੱਜਦੇ ਕਰਦਾ ਜੀ ਖਿਡਾਰੀਆਂ ਲਈ। ਦਿੜਬੇ ਵਾਲਿਓ ਆ 500 ਰੁਪਈਆ ਵੀਰੇ ਲੈ ਜਾਓ ਅੱਗੇ ਭੱਜ ਕੇ।
ਲਓ ਲਾਸਟ ਇੱਕ ਇੱਕ ਕਬੱਡੀ ਬਾਕੀ ਹੈ ਤੇ ਨੌਜਵਾਨ ਵੇਖੋ ਗਗਨ, ਇਹ ਹੈ ਮਲਕ ਪਿੰਡ ਦਾ ਗਗਨ ਜੋ ਕਬੱਡੀ ਪਾ ਰਿਹਾ ਹੈ ਤੇ ਚਾਰ ਬੱਬਰ ਸ਼ੇਰ ਤਿਆਰੀ ਦੇ ਵਿੱਚ ਹੈ। ਹੁਸ਼ਿਆਰਾ ਬਾਪਰੀਆ ਤੇ ਨਾਲ ਸੱਤੀ ਵਰਗੇ, ਨਾਲ ਕਹਿੰਦੇ ਵੀ ਦਰਸ਼ਨ ਤੇ ਨਾਲ ਗੁਰਧਿਆਨ ਦਿੜਵੇ ਵਾਲਾ। ਲਓ ਮੈਦਾਨ ਦੇ ਵਿੱਚ ਮਲਕ ਵਾਲੇ ਦੀ ਕਬੱਡੀ ਪਈ ਹੋਈ ਹੈ ਤੇ ਬਾਪਰੀਆ ਹੁਸ਼ਿਆਰਾ, ਬਾਪਰੀਆ ਹੁਸ਼ਿਆਰਾ ਤਕੜੀ ਕੋਸ਼ਿਸ਼ ਕਰਦਾ ਹੋਇਆ। ਬਾਵੇ ਨੌਜਵਾਨ ਐਨ ਵੇਖੋ ਸਾਹਮਣੇ ਬਾਪਰੀਆ ਕਹਿੰਦਾ ਵੀ ਸਿਰੇ ਦਾ, ਲਓ ਸਿਰੇ ਦਾ ਜਫਾ ਲਾ ਰਿਹਾ ਹੈ। ਅੱਜ ਤਾੜੀਆਂ ਮਾਰ ਦਿਓ ਬਾਪਰੀਏ ਦੇ ਨਾਂ ਦੀਆਂ। ਜੇ ਬਾਪਰੀਏ ਦੀ ਖੇਡ ਵਧੀਆ ਲੱਗੀ ਇੱਕ ਲਲਕਾਰਾ ਮਾਰ ਦਿਓ ਹੁਸ਼ਿਆਰੇ ਦੇ ਨਾਂ ਦਾ। ਲਓ ਲਾਸਟ ਕਬੱਡੀ ਇਸ ਮੁਕਾਬਲੇ ਦੀ ਬਾਕੀ ਹੈ। ਇਹ ਪੁਆਇੰਟ ਕਹਿੰਦੇ ਭਾਵੇਂ ਮਲਕ ਨੂੰ ਦੇ ਦਿਓ। ਲਓ ਮੈਚ ਸਮਾਪਤ ਕੀਤਾ ਗਿਆ ਹੈ ਤੇ ਇਸ ਮੈਚ ਦਾ ਜਿਹੜਾ ਰਿਜ਼ਲਟ ਹੈ, ਪਹਿਲਾਂ ਰਿਜ਼ਲਟ ਦਿਓ।
ਹੈਲੋ, ਡਿੰਪਲ ਐਂਟਰਟੇਨਰ ਗਰੁੱਪ ਦਾ ਧੰਨਵਾਦ ਹੈ ਜੀ 500 ਦਿੜਬੇ ਦੇ ਲਈ। ਹਾਂਜੀ ਸਰਜੀਤ ਜੀ।
ਇਸ ਮੁਕਾਬਲੇ ਦੇ ਵਿੱਚ 10 ਪੁਆਇੰਟ ਰਹੇ ਆ ਮਲਕ ਦੇ, 11 ਪੁਆਇੰਟ ਰਹੇ ਆ ਮਲਕ ਦੇ ਤੇ 19.5 ਪੁਆਇੰਟ ਦਿੜਬੇ ਦੇ। ਦਿੜਬੇ ਦੀ ਟੀਮ ਫਸਟ ਅਤੇ ਮਲਕ ਦੀ ਟੀਮ ਜਿਹੜੀ ਸੈਕੰਡ ਰਹੀ ਹੈ। ਇਸ
ਡਿੰਪਲ ਐਂਟਰਟੇਨਰ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਦਾ।
ਮਨਾਣੇ ਵਾਲਾ ਦਲਵੀਰ, ਜਿਸ ਨੌਜਵਾਨ ਨੇ 8 ਕਬੱਡੀਆਂ ਪਾਈਆਂ ਤੇ 8 ਅੰਕ ਹਾਸਲ ਕੀਤੇ ਤੇ ਮਨਾਣੇ ਵਾਲਾ ਦਲਵੀਰ ਜਿਹੜਾ ਅੱਜ ਦੇ ਇਸ ਕਬੱਡੀ ਕੱਪ ਦਾ ਉਹ ਬੈਸਟ ਰੇਡਰ ਹੈ। ਹੁਸ਼ਿਆਰਾ ਬਾਪਰੀਆ, ਜਿਸ ਨੌਜਵਾਨ ਦੇ 6 ਟੱਚਾਂ ਤੇ 5 ਜੱਫੇ ਲਾਏ ਆ, ਦਲਵੀਰ ਜਿਹੜਾ ਉਹ ਬੈਸਟ, ਜਿਹੜਾ ਹੁਸ਼ਿਆਰਾ ਬਾਪਰੀਆ ਜਿਹੜਾ ਉਹ ਬੈਸਟ ਸਟਾਪਰ ਹੈ।